ਸਤਿ ਸ਼੍ਰੀ ਅਕਾਲ ਜੀ, weather ਬਾय ਹਰਪ੍ਰੀਤ ਵੇਖਦੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਦਸ, ਗਿਆਰਾਂ ਤੇ ਬਾਰਾਂ ਜਨਵਰੀ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ ਤੇ ਜਿਹੜਾ ਸਿਸਟਮ ਲੱਗਣ ਜਾ ਰਿਹਾ ਗਿਆਰਾਂ ਤੇ ਬਾਰਾਂ ਜਨਵਰੀ ਨੂੰ। ਪਹਿਲਾਂ ਵੀ ਆਪਾਂ ਵੀਡੀਓ ਵਿੱਚ ਜਾਣਕਾਰੀ ਸਾਂਝੀ ਕੀਤੀ ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਅੱਜ ਆਪਾਂ ਇਸ ਵੀਡੀਓ ਵਿੱਚ ਫਿਰ ਤੋਂ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਾਂਗੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਸੰਭਾਵਨਾ ਰਹੇਗੀ, ਕਿੱਥੇ ਕਿੱਥੇ ਹਲਕਾ ਦਰਮਿਆਨਾ, ਕਿੱਥੇ ਕਿੱਥੇ ਜਿਹੜੇ ਤਗੜੇ ਜਿਹੜੇ ਮੀਂਹ ਦੇ ਸਪੈਲ ਲੱਗ ਸਕਦੇ ਨੇ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਦਸ ਜਨਵਰੀ ਦੀ, ਤਾਂ ਜ਼ਿਆਦਾਤਰ ਇਲਾਕਿਆਂ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਦੁਪਹਿਰ ਸ਼ਾਮ ਤੱਕ ਜਿਹੜੇ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਦੀਆਂ ਰਹਿਣਗੀਆਂ। ਦੋਸਤੋ ਦੁਪਹਿਰ ਸ਼ਾਮ ਤੋਂ ਬਾਅਦ ਰਾਤ ਦੇ ਘੰਟਿਆਂ ਵਿੱਚ ਜਿਹੜੀ ਪੂਰੇ ਦੀ ਵਾਪਸੀ ਹੋਵੇਗੀ। ਦੋਸਤੋ ਅੱਧੀ ਰਾਤ ਦੇ ਕਰੀਬ ਜਾਂ ਆਪਾਂ ਗੱਲ ਕਰੀਏ ਗਿਆਰਾਂ ਜਨਵਰੀ ਦੇ ਸਵੇਰ ਤੋਂ ਜਿਹੜੇ ਦੱਖਣੀ ਇਲਾਕੇ ਨੇ, ਬਿਲਕੁਲ ਆਪਾਂ ਗੱਲ ਕਰੀਏ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਇਲਾਕੇ ਜਾਂ ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਜਾਂ ਆਪਾਂ ਗੱਲ ਕਰੀਏ ਬਠਿੰਡਾ ਦੇ ਕੁਝ ਭਾਗ ਹੋ ਗਏ ਜਾਂ ਫਾਜ਼ਿਲਕਾ ਦੇ ਕੁਝ ਭਾਗ ਹੋ ਗਏ, ਇੱਥੋਂ ਜਿਹੜਾ ਸਿਸਟਮ ਸ਼ੁਰੂ ਹੋ ਸਕਦਾ ਹੈ ਜੋ ਕਿ ਗਿਆਰਾਂ ਦੀ ਸਵੇਰ ਨੂੰ ਜਾਂ ਅੱਧੀ ਰਾਤ ਤੋਂ ਆਪਾਂ ਗੱਲ ਕਰੀਏ ਦਸ ਜਨਵਰੀ ਅੱਧੀ ਰਾਤ ਤੋਂ ਬਾਅਦ ਗਿਆਰਾਂ ਜਨਵਰੀ ਸਵੇਰ ਤੋਂ, ਤੋਂ ਉਸ ਤੋਂ ਬਾਅਦ ਗਿਆਰਾਂ ਜਨਵਰੀ ਤੋਂ ਲੈ ਕੇ ਜਾਣੀ ਕਿ ਸਵੇਰ ਤੋਂ ਲੈ ਕੇ ਤੇ ਬਾਰਾਂ ਜਨਵਰੀ ਦੁਪਹਿਰ ਸ਼ਾਮ ਤੱਕ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਤਾਂ ਇਸ ਵਿੱਚ ਜਿਹੜੇ ਹਲਚਲਾਂ ਹੋਣ ਦੀ ਪੂਰੀ ਪੂਰੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਬਿਲਕੁਲ ਜਿਹੜੇ ਆਪਾਂ ਆਪਣੇ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਇਲਾਕੇ ਜਾਂ ਹਰਿਆਣਾ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ, ਇੱਥੇ ਜਿਹੜਾ ਸਿਸਟਮ ਸ਼ੁਰੂ ਹੋ ਸਕਦਾ, ਯਾਨੀ ਕਿ ਇਹਨਾਂ ਇਲਾਕਿਆਂ ਨੂੰ ਸਭ ਤੋਂ ਪਹਿਲਾਂ ਪ੍ਰਭਾਵਿਤ ਕਰ ਸਕਦਾ। ਜਿਹੜਾ ਪੱਛਮੀ ਸਿਸਟਮ ਪਹੁੰਚੇਗਾ ਉਸ ਤੋਂ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਜਿਹੜੀ ਨਮੀ ਪਹੁੰਚੇਗੀ, ਯਾਨੀ ਕਿ ਪੂਰੇ ਦੀ ਜਿਹੜੀ ਸਪੋਰਟ ਮਿਲੇਗੀ ਇਸ ਨੂੰ। ਤਾਂ ਜਿਹੜੀ ਕਾਫੀ ਆਪਾਂ ਗੱਲ ਕਰੀਏ ਜਿਹੜੇ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਅਸਰ ਵੇਖਣ ਨੂੰ ਮਿਲ ਸਕਦਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਜਿਹੜੀ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤੇ ਜ਼ਿਲ੍ਹੇ ਵਾਈਜ਼ ਤੁਹਾਨੂੰ ਦੱਸ ਦਿੰਦੇ ਆ, ਪਹਿਲਾਂ ਵੀ ਆਪਾਂ ਵੀਡੀਓ ਵਿੱਚ ਦੱਸਿਆ ਸੀ, ਤੇ ਜਿਹੜੇ ਜ਼ਿਲ੍ਹੇ ਇਸ ਵਿੱਚ ਆਪਾਂ ਪੂਰੇ ਆਪਾਂ ਤੌਰ ਤੇ ਨਹੀਂ ਕਹਿ ਸਕਦੇ ਕਿਉਂਕਿ ਸਿਸਟਮ ਜਿਹੜਾ ਵੇਖ ਸਕਦੇ ਜਿਹੜੀ ਸੈਟਲਾਈਟ ਤਸਵੀਰਾਂ ਹਰੇਕ ਜ਼ਿਲ੍ਹੇ ਤੱਕ ਇਸ ਸਿਸਟਮ ਦਾ ਅਸਰ ਜਿਹੜਾ ਵੇਖਣ ਨੂੰ ਮਿਲ ਸਕਦਾ। ਹਾਲਾਂਕਿ ਕੁਝ ਕੁ ਇਲਾਕੇ ਰਹਿ ਸਕਦੇ ਨੇ, ਯਾਨੀ ਕਿ ਬੱਦਲਵਾਈ ਕਾਫੀ ਇਲਾਕਿਆਂ ਵਿੱਚ ਪਹੁੰਚੇਗੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ, ਤੇ ਕੁਝ ਕੁ ਇਲਾਕਿਆਂ ਵਿੱਚ ਹਲਕੀ ਸੰਘਣੀ ਬੱਦਲਵਾਈ ਦੇ ਨਾਲ ਕਿਤੇ ਕਿਤੇ ਕਿਣਮਿਣ, ਕਿਤੇ ਕਿਤੇ ਆਪਾਂ ਗੱਲ ਕਰੀਏ ਜਿਹੜੇ ਲੰਮੇ ਸਮੇਂ ਤੱਕ ਜਿਹੜੇ ਕਿਣਮਿਣ ਹੋ ਸਕਦੀ ਜਾਂ ਕੁਝ ਕੁ ਇਲਾਕਿਆਂ ਵਿੱਚ ਹਲਕੇ ਦਰਮਿਆਨੇ, ਕਿਤੇ ਕਿਤੇ ਜਿਹੜੇ ਤਗੜੇ ਮੀਂਹ ਜਾਂ ਕੁਝ ਘੰਟਿਆਂ ਲਈ ਭਾਰੀ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਝੜੀ ਨੁਮਾ ਜਿਹਾ ਮੌਸਮ ਕੁਝ ਕੁ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਤੇ ਇਸ ਵਿੱਚ ਮੇਨ ਜਿਹੜੇ ਇਫੈਕਟ ਹੋਣਗੇ ਜ਼ਿਲ੍ਹੇ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜਿਹੜੇ ਦੱਖਣ ਪੱਛਮੀ ਇਲਾਕੇ, ਯਾਨੀ ਕਿ ਬਠਿੰਡਾ ਹੋ ਗਿਆ, ਮਾਨਸਾ ਦੇ ਖੇਤਰ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਸ਼੍ਰੀ ਗੰਗਾਨਗਰ ਹੋ ਗਿਆ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ ਜਾਂ ਫਾਜ਼ਿਲਕਾ ਦੇ ਇਲਾਕੇ, ਫਿਰੋਜ਼ਪੁਰ ਹੋ ਗਿਆ, ਮੋਗਾ ਹੋ ਗਿਆ, ਬਰਨਾਲਾ ਹੋ ਗਿਆ, ਫਰੀਦਕੋਟ, ਮੁਕਤਸਰ, ਤੇ ਉਸ ਤੋਂ ਬਾਅਦ ਜਿਹੜੇ ਚੂਰੂ ਦੇ ਇਲਾਕੇ ਹੋ ਗਏ ਜਾਂ ਦੱਖਣੀ ਇਲਾਕੇ ਜੋ ਵੀ ਹੈਗੇ ਨੇ, ਤੇ ਇਹ ਤੋਂ ਸਭ ਤੋਂ ਪਹਿਲਾਂ ਜਿਹੜਾ ਸਿਸਟਮ ਇਫੈਕਟ ਕਰ ਸਕਦਾ, ਇਹਨਾਂ ਇਲਾਕਿਆਂ ਵਿੱਚ ਵੱਧ ਸੰਭਾਵਨਾ ਰਹੇਗੀ। ਤੇ ਬਾਕੀ ਜਿਹੜੇ ਸੈਂਟਰਲੇ ਭਾਗ ਹੋ ਗਏ, ਤਾਂ ਕਮੈਂਟ ਇੱਥੋਂ ਬਹੁਤ ਕਰਦੇ, ਲੁਧਿਆਣਾ ਦਾ ਕੁਝ ਕਮੈਂਟ ਕਰ ਰਹੇ ਸੀ ਸੈਂਟਰ ਦੇ ਵਿੱਚ, ਤੇ ਉੱਥੇ ਪੂਰੇ ਪੂਰੇ ਚਾਂਸ ਨੇ, ਉੱਥੇ ਜਿਹੜਾ ਮੀਂਹ ਪੈਣ ਦੀ ਫੁੱਲ ਸੰਭਾਵਨਾ ਬਣ ਸਕਦੀ, ਯਾਨੀ ਕਿ ਲੁਧਿਆਣਾ ਹੋ ਗਿਆ, ਮਲੇਰਕੋਟਲਾ ਦੇ ਭਾਗ ਜਾਂ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਯਾਨੀ ਕਿਸੇ ਵੀ ਇਲਾਕੇ ਵਿੱਚ ਜਿਹੜਾ ਸਿਸਟਮ ਲੱਗ ਸਕਦਾ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦਾ, ਜੋ ਵੀ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ। ਤਾਂ ਪੂਰੇ ਪੰਜਾਬ ਵਿੱਚ ਆਪਾਂ ਗੱਲ ਕਰੀਏ, ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਪਟਿਆਲਾ ਹੋ ਗਿਆ ਜਾਂ ਆਪਾਂ ਸੰਗਰੂਰ ਹੋ ਗਿਆ, ਆਪਣਾ ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਅੰਬਾਲਾ, ਕੈਥਲ, ਉਸ ਤੋਂ ਬਾਅਦ ਪੰਚਕੂਲਾ ਹੋ ਗਿਆ, ਪਾਣੀਪਤ ਹੋ ਗਿਆ, ਸੋਨੀਪਤ ਹੋ ਗਿਆ ਜਾਂ ਦਿੱਲੀ ਦੇ ਨਾਲ ਲੱਗਦੇ ਕੁਛ ਹਰਿਆਣਾ ਦੇ ਖੇਤਰ, ਇੱਥੇ ਵੀ ਕਾਫੀ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ, ਯਾਨੀ ਕਿ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਿਸੇ ਵੀ ਖੇਤਰ ਵਿੱਚ ਜਿਹੜਾ ਸਿਸਟਮ ਲੱਗ ਸਕਦਾ ਹੈ। ਜੋ ਵੀ ਸੈਟਲਾਈਟ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਾਫੀ ਇਲਾਕਿਆਂ ਵਿੱਚ ਇਸ ਦਾ ਜਿਹੜਾ ਇਫੈਕਟ ਵੇਖਣ ਨੂੰ ਮਿਲ ਸਕਦਾ ਹੈ। ਤਾਂ ਹੁਣ ਜਿਹੜੀਆਂ ਸੈਟਲਾਈਟ ਤਸਵੀਰਾਂ ਹੀ ਕਹਿ ਰਹੀਆਂ, ਤਾਂ ਕਿਤੇ ਕਿਤੇ ਹੋ ਸਕਦਾ ਹੈ ਕਿ ਦੋ ਚਾਰ ਜ਼ਿਲ੍ਹਿਆਂ ਵਿੱਚ ਪੰਜਾਬ ਦੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕੁਝ ਕੁ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਜਾਂ ਕੁਝ ਕੁ ਇਲਾਕੇ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਦਸ ਜਨਵਰੀ ਨੂੰ ਜਿਹੜਾ ਆਪਾਂ ਗੱਲ ਕਰੀ, ਕੁਝ ਕੁ ਇਲਾਕਿਆਂ ਵਿੱਚ ਜਿਹੜੀ ਸੰਘਣੀ ਧੁੰਦ ਵੇਖਣ ਨੂੰ ਮਿਲ ਸਕਦੀ। ਗਿਆਰਾਂ ਤੇ ਬਾਰਾਂ ਜਨਵਰੀ ਸਿਸਟਮ ਲੱਗਣ ਦੇ ਪੂਰੇ ਪੂਰੇ ਆਸਾਰ ਜਾਪ ਰਹੇ ਨੇ। ਆ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਨਮੀ ਵਾਲੀਆਂ ਹਵਾਵਾਂ ਪਹੁੰਚਣਗੇ ਤੇ ਇੱਕ ਪੱਛਮੀ ਸਿਸਟਮ ਪਹੁੰਚੇਗਾ, ਜਿਸ ਦੇ ਮੱਦੇ ਨਜ਼ਰ ਆਪਾਂ ਗੱਲ ਕਰੀਏ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਅਸਰ ਵੇਖਣ ਨੂੰ ਮਿਲ ਸਕਦਾ। ਕੁਝ ਕੁ ਇਲਾਕਿਆਂ ਹਲਕੇ ਦਰਮਿਆਨੇ, ਕਿਤੇ ਕਿਤੇ ਜਿਹੜੇ ਭਾਰੀ ਮੀਂਹ ਦੇ ਕੁਝ ਕੁ ਇਲਾਕਿਆਂ ਵਿੱਚ ਝੱਟ ਵੇਖਣ ਨੂੰ ਮਿਲ ਸਕਦੀ, ਕੁਝ ਕੁ ਇਲਾਕੇ ਹਲਕੇ ਦਰਮਿਆਨੇ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ। ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਬਾਕੀ ਸਿਸਟਮ ਵਿੱਚ ਹੋਰ ਵੀ ਬਦਲਾਅ ਵੇਖਣ ਨੂੰ ਮਿਲ ਸਕਦੇ ਨੇ। ਤੇ ਬਾਕੀ ਵਾਹਿਗੁਰੂ ਤੇ ਪਰਮਾਤਮਾ ਨੇ ਜੋ ਵੀ ਕਰਨਾ ਉਹਨੇ ਕਰਨਾ। ਆਪਾਂ ਜੋ ਵੀ ਸੈਟਲਾਈਟ ਤਸਵੀਰਾਂ ਸੀ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦਿੱਤੀ। ਤੇ ਇਸ ਵਿੱਚ ਹੋਰ ਜੇਕਰ ਕੋਈ ਬਦਲਾਅ ਵੇਖਣ ਨੂੰ ਮਿਲਦਾ ਤਾਂ ਆਪਾਂ ਜਾਣਕਾਰੀ ਚੈਨਲ ਤੇ ਅਪਲੋਡ ਕਰ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਜੇਕਰ ਤੁਸੀਂ ਆਪਣੇ ਇਲਾਕੇ ਦਾ ਕਮੈਂਟ ਕਰਕੇ ਪੁੱਛਣਾ ਚਾਹੁੰਦੇ ਤੁਹਾਡੇ ਇਲਾਕੇ ਦਾ ਮੌਸਮ ਕਿਸ ਤਰ੍ਹਾਂ ਰਹੇ, ਕਿਤੇ ਕਿਤੇ ਮੀਂਹ ਦੇ ਆਸਾਰ ਬਣਦੇ ਆ ਦਿਖਾਈ ਦੇ ਸਕਦੇ ਨੇ। ਬਾਕੀ ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ, ਕੋਈ ਵੀ ਇਨਕੁਆਇਰੀ ਹੁੰਦੀ, ਕੋਈ ਵੀ ਕੁਐਸਚਨ ਤੁਹਾਡੇ ਦਿਮਾਗ 'ਚ ਕੁਛ ਵੀ ਆਉਂਦਾ, ਠੀਕ ਹੈ, ਤਾਂ ਆਪਣਾ ਕਮੈਂਟ ਕਰਕੇ ਜ਼ਰੂਰ ਪੁੱਛ ਲਿਆ ਕਰੋ, ਤਾਂ ਆਪਾਂ ਜ਼ਰੂਰ ਰਿਪਲਾਈ ਕਰਨ ਦੀ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕੇ। ਤਾਂ ਫਿਲਹਾਲ ਹੀ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ।